ਕਿਸਾਨ ਵੀਰੋ, ਜਿਹੜੀ ਕਣਕ ਹੈ ਸਾਡੀ PBW-872, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਿਲਕੁਲ ਨਵੀਂ ਕੱਢੀ ਹੈ। ਇਹ ਸਾਡਾ ਬਰੀਡਰ ਸੀਡ ਹੈ ਜਿਹੜਾ ਅਸੀਂ ਬੀਜਿਆ, ਤੇ ਉਹ ਸਾਡੀ ਬੀਬੀਆਂ ਇਹਦੀ ਰੋਗਿੰਗ ਕਰ ਰਹੀਆਂ ਨੇ ਅੱਜ। ਤੇ ਇਹਦੀ ਜਿਹੜੀ ਬਿਜਾਈ ਹੈ ਤਕਰੀਬਨ 17 ਕੁ ਹੈਗੀ ਹੈ। ਇਹ ਜਿਹੜੀ ਕਣਕ ਹੈ ਸਮਰੱਥਾ ਰੱਖਦੀ ਹੈ। ਤੇ ਇਹਦਾ ਜਿਹੜਾ ਸੀਡ ਹੈ ਅਸੀਂ 32 ਕਿਲੋ ਪਰ ਏਕੜ ਦੇ ਹਿਸਾਬ ਨਾਲ ਪਾਇਆ। ਤੇ ਇਹਦੀ ਹਾਈਟ ਹੈ ਜਿਹੜੀ ਆ 3385 ਨਾਲੋਂ ਥੋੜ੍ਹੀ ਹੋਰ ਡਵਾਰਫ ਹੈ, ਤੇ ਬੱਲੀ ਬੜੀ ਗੁੰਦਮੀ ਹੈ ਇਹਦੀ ਵੀ, ਬਹੁਤ ਵੱਡੀ ਬੱਲੀ ਹੈ ਇਹਦੀ। ਤੇ ਪੂਰੇ ਸੰਘਣੇ ਕਸੀਰ ਨੇ ਇਹਦੇ, ਪੱਤਾ ਬੜਾ ਚੌੜਾ ਹੈ, ਤੇ ਕੁਦਰਤੀ ਆਫਤਾਂ ਦਾ ਇਹ ਮੁਕਾਬਲਾ ਕਰੂਗੀ ਵੈਰਾਈਟੀ। ਤੇ ਹੁਣ ਇਹ ਤਕਰੀਬਨ ਉਹਦੇ ਨਾਲੋਂ ਥੋੜ੍ਹੀ ਅਰਲੀ ਵੀ ਪੱਕੂਗੀ। ਆਪਣੀ ਜਿਹੜੀ 3385 ਆ ਨਾ, ਉਹ ਹਰੀ ਭਾ ਮਾਰ ਰਹੀ ਹੈ, ਇਹ ਥੋੜ੍ਹਾ ਸੁਨਹਿਰੀ ਰੰਗ 'ਚ ਆਉਣੀ ਸ਼ੁਰੂ ਹੋ ਗਈ। ਤੇ ਇਹਨੂੰ ਅਸੀਂ ਤਿੰਨ ਪਾਣੀ ਲਾਏ ਨੇ। ਆਹ ਜਿਹੜਾ ਲਾਸਟ ਪਾਣੀ ਆ ਸਾਡਾ ਲੱਗ ਗਿਆ। ਤਕਰੀਬਨ 20 ਮਾਰਚ ਤੋਂ ਬਾਅਦ ਪੰਜਾਬ ਖੇਤੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ, ਜਿਹੜੀਆਂ ਸਮੇਂ ਸਿਰ ਲੱਗੀਆਂ ਕਣਕਾਂ ਨੇ ਉਹਦਾ ਪਾਣੀ ਬੰਦ ਕਰ ਦੇਣਾ ਚਾਹੀਦਾ। ਜਿਹੜੀਆਂ ਉਹ ਤੋਂ ਬਾਅਦ ਲੱਗੀਆਂ ਨੇ ਦਸੰਬਰ ਦੇ ਸ਼ੁਰੂ ਦੇ ਵਿੱਚ, ਉਹਨਾਂ ਨੂੰ ਇੱਕ ਪਾਣੀ ਸਾਨੂੰ ਲਾ ਲੈਣਾ ਚਾਹੀਦਾ ਹਵਾ ਤੋਂ ਬਚਾ ਕੇ।